babanandsinghji ਬਚਨ ਕਰਦੇ ਸਨ ਕਿ ਸਜ਼ਾ ਕਸੂਰ ਤੋਂ ਬਿਨਾਂ ਨਹੀਂ ਮਿਲਦੀ। ਕਸੂਰ ਭਾਵੇਂ ਪਿਛਲੇ ਜਨਮ ਦਾ ਹੋਵੇ। ਅਸੀਂ ਕੋਈ ਵੀ ਕਦਮ ਚੁੱਕੀਏ, ਉਹ ਚੁੱਕਿਆ ਗਿਆ ਕਦਮ ਸਾਡਾ ਕਰਮ ਬਣ ਜਾਂਦਾ ਹੈ। ਸਮਾਂ ਪੈਣ 'ਤੇ ਉਹ ਕੱਟਣਾ ਪੈਂਦਾ ਹੈ। ਇਹ ਕੁਦਰਤ ਦਾ ਸਿਧਾਂਤ ਹੈ। ਬੀਜ ਬੀਜਣ ਤੇ ਫਸਲ ਕੱਟਣ ਵਿੱਚ ਅੰਤਰਾਲ ਹੁੰਦਾ ਹੈ। ਜਿਵੇਂ ਤੁਸੀਂ ਕਣਕ ਦਾ ਬੀਜ ਬੋਵੋ, ਉਸ ਨੂੰ ਫਲਣ ਵਿੱਚ ਕੁਝ ਮਹੀਨੇ ਲੱਗਣਗੇ। ਇਹ ਨਹੀਂ ਕਿ ਬੀਜ ਪਾਵੋ ਤੇ ਪੰਦਰਾਂ ਦਿਨ ਬਾਅਦ ਫਸਲ ਤਿਆਰ। ਜੇ ਅੰਬ ਦਾ ਬੀਜ ਬੋਈਏ ਤਾਂ ਉਸ ਨੂੰ ਫਲ ਲੱਗਣ ਵਿੱਚ ਦਸ ਪੰਦਰਾਂ ਸਾਲ ਲੱਗਣਗੇ। ਗੁਲਾਬ ਦਾ ਫੁੱਲ ਅੱਜ ਬੀਜੋ, ਦਸ ਪੰਦਰਾਂ ਦਿਨ ਵਿੱਚ ਫੁੱਲ ਬਣ ਜਾਂਦਾ ਹੈ। ਇਸੇ ਤਰ੍ਹਾਂ ਸਾਡੇ ਬੀਜੇ ਕਰਮਾਂ ਦਾ ਫਲ ਸਮਾਂ ਪਾ ਕੇ ਮਿਲਦਾ ਹੈ। ਕਈ ਕਰਮ ਐਸੇ ਹੁੰਦੇ ਹਨ ਜਿਨ੍ਹਾਂ ਦਾ ਫਲ ਦਿਨਾਂ ਬਾਅਦ, ਕਈਆਂ ਦਾ ਮਹੀਨਿਆਂ ਬਾਅਦ ਤੇ ਕਈਆਂ ਦਾ ਸਾਲਾਂ ਬਾਅਦ ਮਿਲਦਾ ਹੈ। ਕਈ ਵਾਰੀ ਸਾਡੇ ਕੀਤੇ ਕਰਮਾਂ ਦਾ ਫਲ ਸਾਨੂੰ ਅਗਲੇ ਜਨਮਾਂ ਵਿੱਚ ਭੋਗਣਾ ਪੈਂਦਾ ਹੈ। ਕਈ ਵਾਰੀ ਕਿਸੇ ਕੋਲੋਂ ਕੋਈ ਐਸਾ ਕਰਮ ਹੋ ਜਾਵੇ ਜਿਸ ਦਾ ਫਲ ਵੀਹ ਪੱਚੀ ਸਾਲ ਬਾਅਦ ਮਿਲਣਾ ਹੋਵੇ, ਪਰ ਉਸ ਦੀ ਉਮਰ ਦੋ ਤਿੰਨ ਸਾਲ ਹੀ ਰਹਿ ਗਈ ਹੋਵੇ, ਤਾਂ ਉਸ ਨੂੰ ਇਹ ਲੇਖਾ ਅਗਲੇ ਜਨਮ ਵਿੱਚ ਦੇਣਾ ਪੈਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।